Pradeep Bajaj.
Tournament बहुत बढ़िया किया हमारे टूर्नामेंट रामपुरा नवांशहर।
चल बैठा रहे, बैठा रहे।
ज़्यादा से ज़्यादा मेडल
ਸਲੀਮ ਅਜ਼ੀਮ।
ਹਾਂਜੀ ਸਰ, ਅੱਜ ਅਲੱਗ-ਅਲੱਗ ਸਕੂਲਾਂ ਦੇ ਬੱਚਿਆਂ ਨੇ ਕਰਾਟਾ ਕੰਪੀਟੀਸ਼ਨ ਭਾਗ ਲਿੱਤਾ, ਇਸ ਸੰਬੰਧੀ ਕੀ ਕਹਿਣਾ?
ਇਹ ਅਲੱਗ-ਅਲੱਗ ਸਕੂਲਾਂ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਅਤੇ ਅਲੱਗ-ਅਲੱਗ ਸਟੇਟਾਂ ਤੋਂ, ਈਵਨ ਇੱਥੇ ਤੱਕ ਕਿ ਨੇਪਾਲ ਤੋਂ ਵੀ ਜਿਹੜੇ ਬੱਚੇ ਆਏ ਨੇ, ਇੱਥੇ ਆ ਕੇ ਇਹਨਾਂ ਨੇ ਆਪਣੀ ਚੈਂਪੀਅਨਸ਼ਿਪ ਜਿਹੜੀ ਹੈਗੀ ਆ, 18ਵੀਂ ਨੈਸ਼ਨਲ ਕਰਾਟੇ ਚੈਂਪੀਅਨਸ਼ਿਪ ਜਿਹੜੀ ਹੈਗੀ ਆ, JKD School of Self Defence India ਤੇ All India Karate Do Association registered ਜੋ ਹੈਗੀ ਆ, ਉਹਨਾਂ ਵੱਲੋਂ ਕਰਾਈ ਗਈ ਆ। ਸਾਡੇ ਜਿਹੜੇ ਉਹਨਾਂ ਦੇ ਪ੍ਰਧਾਨ ਨੇ, ਜਿਹੜੇ ਬੰਟੀ ਜੀ ਹੈਗੇ ਨੇ, ਔਰ ਜਿੰਨੇ ਵੀ ਦਰਜਾ ਬਦਰਜਾ ਇਹਨਾਂ ਦੇ ਕਮੇਟੀ ਮੈਂਬਰ ਹੈਗੇ ਨੇ, ਸਾਰਿਆਂ ਨੇ ਇਹ ਜਿਹੜਾ ਹੈਗਾ ਹਰ ਸਾਲ ਦੀ ਤਰ੍ਹਾਂ ਇੱਥੇ ਪ੍ਰੋਗਰਾਮ ਕਰਦੇ ਨੇ। ਤੋਂ ਮੈਂ ਸਮਝਦਾ ਕਿ ਪੰਜਾਬ ਸਰਕਾਰ ਜਿਵੇਂ ਖੇਡਾਂ ਵਤਨ ਪੰਜਾਬ ਦੀਆਂ ਤੇ ਜ਼ੋਰ ਲਗਾ ਰਹੀ ਹੈ, ਤੇ ਉਹ ਇਸੇ ਤਰ੍ਹਾਂ ਇਹ ਅਲੱਗ-ਅਲੱਗ ਸਟੇਟਾਂ ਤੋਂ ਇਹ ਅੱਜ ਕਰਾਟੇ ਦੀ ਜਿਹੜੀ ਚੈਂਪੀਅਨਸ਼ਿਪ ਹੈ ਇੱਥੇ ਕਪੂਰਥਲਾ ਸਿਟੀ ਹਾਲ ਵਿਖੇ ਹੋਈ ਹੈਗੀ ਹੈ। ਤੋਂ ਬਹੁਤ ਅੱਛਾ ਦਿਨ ਹੈਗਾ ਆ, ਬੱਚੇ ਬਹੁਤ ਖੁਸ਼ ਨੇ, ਆਪਣੀਆਂ ਚੈਂਪੀਅਨਸ਼ਿਪ ਦੀਆਂ ਜੋ ਜੋ ਟਰੋਫੀਆਂ ਲਿੱਤੀਆਂ ਇਹਨਾਂ ਨੇ। ਤੋਂ ਮੈਂ ਇਹਨਾਂ ਸਾਰੇ ਬੱਚਿਆਂ ਨੂੰ ਮੁਬਾਰਕਬਾਦ ਦਿੰਦਾ ਜਿਹੜੀਆਂ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਸਟੇਟਾਂ ਤੋਂ, ਡਲਹੌਜ਼ੀ ਤੋਂ ਔਰ ਹਰਿਆਣੇ ਤੋਂ ਅਤੇ ਦਿੱਲੀ ਤੋਂ, ਜੰਮੂ ਕਸ਼ਮੀਰ ਤੋਂ ਇੱਥੇ ਬੱਚੇ ਆਏ ਨੇ, ਤੇ ਸਾਰੇ ਮੁਬਾਰਕਬਾਦ ਸਾਰਿਆਂ ਨੂੰ ਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ ਜਿਹੜੀ ਕਮੇਟੀ ਬੰਟੀ ਜੀ ਹੈਗੇ ਨੇ, ਇੱਥੇ ਹਰ ਸਾਲ ਦੀ ਤਰ੍ਹਾਂ ਪ੍ਰੋਗਰਾਮ ਕਰਦੇ ਨੇ ਤੇ ਸਾਨੂੰ ਯਾਦ ਕਰਦੇ ਨੇ। ਅਸੀਂ ਆ ਕੇ ਬੱਚਿਆਂ ਨੂੰ ਜੋ ਸੇਵਾ ਹੁੰਦੀ ਹੈ ਅਸੀਂ ਕਰ ਦਿੰਦੇ ਹਾਂ ਨਾਲ। ਤੋਂ ਸਾਰੀ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਟੀਮ ਹੈਗੀ ਆ, ਜਿਹਦੇ ਵਿੱਚ ਕੁਲਬੀਰ ਜੀ, ਸਾਡੇ ਅਨਿਲ ਨਾਹਰ ਜੀ, ਸੁਖਦੇਵ ਰਿੰਕੂ ਜੀ ਹੋ ਗਏ, ਰਕੇਸ਼ ਕੁਮਾਰ ਜੀ ਹੋ ਗਏ, ਆਪਣੇ ਗੋਬਿੰਦ ਜੀ ਹੋ ਗਏ, ਸਾਡੇ ਜਿਹੜੇ ਜ਼ਿਲ੍ਹੇ ਦੇ ਅਹੁਦੇਦਾਰ ਨੇ, ਗੌਰਵ ਕੰਡਾ ਜੀ ਹੋ ਗਏ ਤੇ ਸਾਡੇ ਪਰਮਜੀਤ ਜੀ ਹੋ ਗਏ, ਮੰਨਾ ਜੀ ਹੋ ਗਏ, ਸਾਰੀ ਆਮ ਆਦਮੀ ਪਾਰਟੀ ਦੀ ਟੀਮ ਇੱਥੇ ਆਈ ਹੈ ਤੇ ਇੱਥੇ ਅਸੀਂ ਲੋਕਾਂ ਦੀ ਔਰ ਬੱਚਿਆਂ ਦੀ ਜੋ ਸ਼ਾਬਾਸ਼ੀ ਦੇਣ ਆਏ ਹਾਂ ਤਾਂ ਕਿ ਉਹ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੇਮ ਨੂੰ ਅੱਗੇ ਪ੍ਰਮੋਟ ਕਰਨ, ਸਟੇਟਾਂ ਨੂੰ ਛੱਡ ਕੇ ਨੈਸ਼ਨਲ ਵਾਈਜ਼ ਖੇਡਿਆ ਜਾਵੇ, ਅਲੱਗ-ਅਲੱਗ ਦੂਸਰੀਆਂ ਕੰਟਰੀਆਂ 'ਚ ਖੇਡਣ, ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨ। ਅਤੇ ਇਹਦੇ ਨਾਲ ਨਾਲ ਇੱਕ ਹੋਰ ਸੁਨੇਹਾ ਜੋ ਹੈਗਾ ਆ ਕਿ ਜਿਵੇਂ ਸਾਡਾ ਜਿਹੜਾ ਨੌਜਵਾਨ ਆ ਨਸ਼ਿਆਂ ਦੇ ਵਿੱਚ ਜਾ ਰਿਹਾ, ਨਸ਼ਿਆਂ ਤੋਂ ਮੁਕਤੀ ਕਰਨ ਦੇ ਲਈ ਇਹ ਮੈਂ ਸਮਝਦਾ ਬਹੁਤ ਵੱਡਾ ਉਪਰਾਲਾ ਹੈਗਾ। ਜਿਵੇਂ ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਖੇਡ ਮੰਤਰੀ ਮੀਤ ਹੇਅਰ ਜੀ ਇਹ ਉਪਰਾਲੇ ਕਰਦੇ ਨੇ ਖੇਡਾਂ ਪ੍ਰਤੀ, ਤੇ ਉਹਨਾਂ ਨੂੰ ਦੇਖਦੇ ਹੋਏ ਸਾਡੇ ਜਿਹੜੇ ਪ੍ਰਧਾਨ ਸਾਹਿਬ ਨੇ ਵੀ ਇਹ ਜਿਹੜੀਆਂ ਚੈਂਪੀਅਨਸ਼ਿਪ ਕਰਾਈਆਂ ਹੈਗੀਆਂ, ਇਹ ਬਹੁਤ ਅੱਛਾ ਹੈਗਾ। ਨਸ਼ਾ ਮੁਕਤੀ ਦੇ ਬਹੁਤ ਜ਼ਰੂਰੀ ਹੈਗੀ ਹੈ। ਸਾਡੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਪਨੀਰੀ ਹੈ ਛੋਟੀ ਛੋਟੀ, ਇਹਨਾਂ ਨੂੰ ਇੱਕ ਚੰਗੀ ਦਿਸ਼ਾ ਦੇਣੀ, ਦਿਸ਼ਾ ਨਿਰਦੇਸ਼ ਦੇਣੇ ਔਰ ਬਹੁਤ ਵੱਡੀ ਗੱਲ ਹੈਗੀ ਹੈ। ਤਾਂ ਮੈਂ ਸਮਝਦਾ ਇੱਕ ਸਮਾਜ ਦੀ ਬਹੁਤ ਵੱਡੀ ਸੇਵਾ ਹੋ ਰਹੀ ਹੈ।